YouTube ਤੇ Punjabi lok geet ਚੈਨਲ ਵੇਖਣ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਸਿਲਾਂ ਲੈ ਕੇ ਆਏ ਸੀ ਤਾਂ ਮੈਨੂੰ ਪੁਰਾਣੀ ਯਾਦ ਆ ਗਈ ਮੇਰੇ ਬਾਪੂ ਦੀ। ਉਹ ਝੋਲੇ ਦੇ ਵਿੱਚ ਪਾ ਕੇ ਜਦੋਂ ਕਣਕ ਵੇਚ ਕੇ ਆਉਂਦਾ ਸੀ ਤਾਂ ਬੋਰੀ ਦੇ ਝੋਲੇ 'ਚ ਸਿਲਾਂ ਲੈ ਕੇ ਆਉਂਦਾ ਸੀ ਅਤੇ ਉਦੋਂ ਰੀੜੀ ਦਿੱਤੀ ਜਾਂਦੀ ਸੀ ਬੱਚਿਆਂ ਨੂੰ, ਸਿਲਾਂ ਲਿਆ ਕੇ ਦਿੱਤੀਆਂ ਜਾਂਦੀਆਂ ਸੀ। ਤਾਂ ਜਦੋਂ ਬਾਪੂ ਕਣਕ ਵੇਚਣ ਜਾਂਦਾ ਤਾਂ ਅਸੀਂ ਬਹੁਤ ਉਡੀਕਦੇ ਵੀ ਅੱਜ ਆਊਗਾ ਕਣਕ ਵੇਚ ਕੇ, ਅੱਜ ਆਊਗਾ। ਅਤੇ ਜਿੱਦੇ ਕਣਕ ਤੁਲਦੀ ਫਿਰ ਉਹ ਸਾਨੂੰ ਸਿਲਾਂ ਲਿਆ ਕੇ ਦਿੰਦਾ। ਉਹ ਇਸ ਝੋਲੇ ਦੇ ਵਿੱਚ ਸਿਲਾਂ ਲੈ ਕੇ ਆਉਂਦਾ ਸੀ। ਪੁਰਾਣਾ ਝੋਲਾ ਇਹ, ਅਤੇ ਅੱਜ ਕੱਲ੍ਹ ਨਵੇਂ ਰਿਵਾਜ ਦੇ ਚੱਲ ਗਏ। ਹੁਣ ਇਹ ਸਿਲਾਂ ਆਹ ਪੈਕਟਾਂ ਦੇ ਵਿੱਚ ਬੰਦ ਆਉਣ ਲੱਗ ਗਈਆਂ, ਅਤੇ ਪਰ ਅੱਜ ਕੱਲ੍ਹ ਦੇ ਬੱਚਿਆਂ ਨੂੰ ਇਹ ਨਹੀਂ ਪਤਾ ਹੋਣਾ ਵੀ ਸਿਲਾਂ ਕੀ ਹੁੰਦੀਆਂ। ਇਹ ਸਿਲਾਂ ਹੁੰਦੀਆਂ ਜੀ, ਇਹਨਾਂ ਨੂੰ ਕਹਿੰਦੇ ਆ ਸਿਲਾਂ। ਅੱਗੇ ਰੀੜੀ ਵੇਚ ਕੇ ਸਿਲਾਂ ਲੈ ਕੇ ਆਉਂਦੇ। ਰੀੜੀ ਕੀ ਹੁੰਦੀ ਹੈ ਉਹ ਵੀ ਤੁਹਾਨੂੰ ਦੱਸ ਦਿੰਦੇ ਆ। ਕਣਕ ਦੇ ਝਾਰ ਨੂੰ ਵੇਚ ਕੇ ਉਹਨੂੰ ਰੀੜੀ ਕਹਿੰਦੇ ਹੁੰਦੇ। ਹੁਣ ਤਾਂ ਘਰੇ ਲਿਆਉਂਦੇ ਆ, ਅੱਗੇ ਮੰਡੀ 'ਚ ਹੀ ਵੇਚ ਆਉਂਦੇ। ਵੇਚ ਕੇ ਆਹ ਸਿਲਾਂ ਲੈ ਕੇ ਆਉਂਦੇ ਅਤੇ ਫਿਰ ਅਸੀਂ ਬਹੁਤ ਖੁਸ਼ ਹੁੰਦੇ ਵੀ ਅੱਜ ਬਾਪੂ ਕਣਕ ਵੇਚ ਕੇ ਆਇਆ ਅਤੇ ਸਾਨੂੰ ਸਿਲਾਂ ਲਿਆ ਕੇ ਦਿੱਤੀਆਂ। ਧੰਨਵਾਦ।